ਜ਼ਿੰਦਗੀ 'ਚ ਜੇ ਕਾਮਯਾਬੀ ਹਾਸਲ ਕਰਨੀ ਹੈ ਤਾਂ ਸੰਘਰਸ਼ ਕਰਨਾ ਜ਼ਰੂਰੀ ਹੈ। ਸੰਘਰਸ਼ ਤੇ ਕਾਮਯਾਬੀ ਦੇ ਵਿਚਾਲੇ ਇੱਕ ਚੀਜ਼ ਛੋਟੀ ਜਿਹੀ ਹੁੰਦੀ ਹੈ ਜਿਸ ਨੂੰ ਸੰਗ ਸ਼ਰਮ ਕਿਹਾ ਜਾਂਦਾ ਹੈ। ਜੇਕਰ ਅਸੀਂ ਸੰਗ ਸ਼ਰਮ ਨੂੰ ਪਾਸੇ ਰੱਖ ਦਾਂਗੇ ਤਾਂ ਸੰਘਰਸ਼ ਵੀ ਹੋਊਗਾ, ਸੰਘਰਸ਼ ਹੋਊਗਾ ਤਾਂ ਕਾਮਯਾਬੀ ਹੋਊਗੀ। ਅੱਜ ਤੁਹਾਨੂੰ ਐਸੇ ਜੋੜੇ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਬੈਂਕ ਮੈਨੇਜਰ ਦੀ ਨੌਕਰੀ ਕੀਤੀ ਤੇ ਪਰ ਹਾਲਾਤ ਕੁਝ ਐਸੇ ਬਣ ਗਏ, ਉਹ ਬੈਂਕ ਮੈਨੇਜਰ ਅੱਜ ਇੱਕ ਛੋਟੀ ਜਿਹੀ ਕਾਰਟ ਲਾ ਕੇ ਗੋਲਗੱਪੇ, ਟਿੱਕੀ, ਇਹ ਇਹ ਸਮਾਨ ਸਾਰਾ ਸੇਲ ਕਰ ਰਹੇ ਆ। ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਜੀ ਵੀਰ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਈ, ਮੇਰਾ ਨਾਮ ਵਰੁਣ ਕੁਮਾਰ ਜੀ।
ਵਰੁਣ ਜੀ।
ਹਾਂਜੀ
ਤੇ ਭੈਣ ਜੀ, ਤੁਹਾਡਾ ਕੀ ਨਾਮ ਹੈ ਜੀ?
ਰਮਨ ਜੀ।
ਰਮਨ ਜੀ, ਤੁਸੀਂ ਅਹ, ਆਪਣਾ ਕੰਮ ਕਰੀ ਜਾਂਦੇ ਹੋ ਗੋਲ ਗੋਲ ਗੱਪਿਆਂ ਦਾ, ਤੇ ਬਈ ਪਹਿਲਾਂ ਇਹ ਦੱਸੋ, ਤੁਸੀਂ ਬੈਂਕ ਇਹਨਾਂ ਨੂੰ ਕੰਮ ਕਰ ਲੈਂਦੀ ਹੈ ਤੇ ਅਹ, ਤੁਸੀਂ ਕਿਹੜੀਆਂ ਕਿਹੜੀਆਂ ਨੌਕਰੀਆਂ ਕੀਤੀਆਂ, ਜਿਵੇਂ ਹੁਣੇ ਮੈਂ ਦੱਸਿਆ ਬੈਂਕ ਦੀ?
ਹਾਂਜੀ। ਅਹ ਭਾਜੀ ਮੈਂ ਸਭ ਤੋਂ ਪਹਿਲਾਂ ਦਿੱਲੀ ਜੌਬ ਕੀਤੀ ਹੈ, ਬੀਪੀਓਸ ਦੇ ਵਿੱਚ ਜੌਬ ਕੀਤੀ ਹੈ, ਕਾਲ ਸੈਂਟਰ ਹੁੰਦੇ ਨੇ ਆਪਣੇ ਨਾਲ, ਆਈਬੀਐਮ ਦਕਸ਼ ਦੇ ਵਿੱਚ ਮੈਂ ਬੈਕ ਐਂਡ ਤੇ ਜੌਬ ਕੀਤੀ ਹੈ।
ਹੂੰ ਹੂੰ
ਤੇ ਆਫਟਰ that ਮੈਂ ਬੈਂਕਸ ਦੇ ਵਿੱਚ, ਸਿਟੀ ਬੈਂਕ ਦੇ ਵਿੱਚ ਜੌਬ ਕੀਤੀ ਹੈ, ਉੱਥੇ ਕਲੈਕਸ਼ਨ ਡਿਪਾਰਟਮੈਂਟ ਦੇ ਵਿੱਚ।
ਹੂੰ
ਫਿਰ ਮੈਂ ਪੰਜਾਬ ਆ ਗਿਆ ਜੀ, ਪੰਜਾਬ ਦੇ ਵਿੱਚ ਵੀ ਇੱਧਰ ਮੈਂ ਫਾਈਨੈਂਸ ਕੰਪਨੀਆਂ ਵਿੱਚ as area manager, bank manager ਮੈਂ ਜੌਬ ਕੀਤੀ ਹੈ।
ਹੂੰ
ਠੀਕ ਹੈ। ਆਫਟਰ that ਕੁਛ ਮੈਂ ਆਪਣਾ ਸੇਵਿੰਗਸ ਕਰਕੇ ਜੀ, ਠੀਕ ਹੈ, ਮੇਰੇ ਕੋਲ ਪੰਜ ਸੱਤ ਲੱਖ ਕੁਛ ਹੋ ਗਿਆ ਸੀਗਾ, ਕੁਛ ਹੋਰ ਲੋਨਸ ਵਗੈਰਾ ਲੈ ਕੇ ਮੈਂ ਇੱਕ ਰੈਸਟੋਰੈਂਟ ਸ਼ੁਰੂ ਕੀਤਾ ਸੀਗਾ ਬਠਿੰਡਾ ਜੀ, ਸੌ ਫੁੱਟੀ ਰੋਡ ਤੇ।
ਹੂੰ ਹੂੰ ਹੂੰ
ਠੀਕ ਹੈ। ਤੇ ਅ, ਮਤਲਬ ਪਹਿਲੇ ਛੇ ਸੱਤ ਮਹੀਨੇ ਦਾ ਵਧੀਆ ਚੱਲਿਆ ਜੀ ਉਹ ਰੈਸਟੋਰੈਂਟ ਆਪਣਾ।
ਹੂੰ
ਆਫਟਰ that ਮਤਲਬ ਅ, ਸਾਡਾ ਡਾਊਨਫਾਲ ਆਉਣਾ ਸ਼ੁਰੂ ਹੋ ਗਿਆ।
ਹੂੰ
ਠੀਕ ਹੈ। ਉਸ ਤੋਂ ਬਾਅਦ ਛੇ ਮਹੀਨੇ, ਛੇ ਸੱਤ ਮਹੀਨੇ ਅਸੀਂ ਅੱਠ ਮਹੀਨੇ ਆਪਣੀ ਜੇਬ ਚੋਂ ਲਾਂਦੇ ਲਾਉਂਦੇ ਰਹੇ ਪੈਸੇ।
ਹੂੰ
ਤਾਂ ਕੁੱਲ ਮਿਲਾ ਕੇ ਮੰਨ ਕੇ ਚਲੋ ਵੀ ਇੰਨਾ ਘਾਟਾ ਹੋ ਚੁੱਕਿਆ ਸੀ, ਬਿਲਕੁਲ ਜ਼ੀਰੋ ਹੋ ਗਈ ਮਤਲਬ ਬੈਂਕ ਬੈਲੈਂਸ ਆਪਣਾ ਜੀ।
ਮਤਲਬ ਪੰਜ ਲੱਖ ਤੋਂ ਤੁਸੀਂ ਲਾਇਆ, ਫਿਰ ਕਰਦੇ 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 ਫਿਰ ਮੈਨੂੰ ਲੱਗਦਾ ਦਸ ਲੱਖ ਦਾ ਘਾਟਾ ਪੈ ਗਿਆ, ਪੰਦਰਾਂ ਲੱਖ।
ਦਸ ਪੰਦਰਾਂ ਲੱਖ ਦੇ, ਬਾਰਾਂ ਪੰਦਰਾਂ ਲੱਖ ਦੇ ਆਸ-ਪਾਸ।
ਹੂੰ ਕੀ ਕਾਰਨ ਰਿਹਾ ਵੀ ਤੁਹਾਡਾ ਉਹ ਘਾਟਾ ਪਿਆ, ਡਾਊਨਫਾਲ ਹੋਇਆ, ਉਹ ਕਾਰਨ ਤੁਸੀਂ ਕੀ ਸਮਝਦੇ ਹੋ?
ਕਾਰਨ ਅਹ, ਵੀਰੇ ਆਪਣਾ ਮੰਨ ਕੇ ਚੱਲੋ ਵੀ ਅਹ, ਇੱਕ ਲੋਕ ਨਾ ਬ੍ਰਾਂਡ ਕੰਨੀ ਭੱਜਦੇ ਨੇ ਜ਼ਿਆਦਾ।
ਹੂੰ
ਠੀਕ ਹੈ। ਜਾਂ ਇੱਕ ਮਤਲਬ ਮੰਨ ਕੇ ਚੱਲੋ ਆਪਾਂ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਸੀਗਾ, ਜਿਹਦਾ ਮਤਲਬ ਜਿਹੜੇ ਚੱਲੀ ਜਾਂਦੇ ਨੇ ਚੱਲੀ ਜਾਂਦੇ ਨੇ, ਕੁਆਲਿਟੀ ਵੀ ਆਪਣੀ ਫੂਡ ਦੀ ਵਧੀਆ ਸੀ, ਲੋਕ ਉਹ ਕਰ ਐਪਰੀਸ਼ੀਏਟ ਕਰਦੇ ਸੀ।
ਹੂੰ ਹੂੰ ਹੂੰ
ਮੈਂ ਤੁਹਾਨੂੰ ਦੱਸਿਆ ਸੱਤ ਅੱਠ ਮਹੀਨੇ ਵਧੀਆ ਆਪਣੇ ਬ੍ਰਾਂਡ ਦਾ ਲਾ ਲਓ ਜਾਂ ਕਿਵੇਂ ਲਾ ਲਓ ਹਨਾ, ਬਹੁਤ ਖੈਰ ਬੰਦ ਲੋਕਾਂ ਦੇ ਬਹੁਤ ਬੰਦ ਹੁੰਦੇ ਆ ਰੈਸਟੋਰੈਂਟ, ਮਤਲਬ ਉਹੀ ਸਿਸਟਮ ਆਪਣਾ ਰਿਹਾ।
ਹਾਂ ਹੂੰ ਹੂੰ
ਤੇ ਉਸ ਤੋਂ ਬਾਅਦ ਮਤਲਬ ਹਾਲਾਤ ਇਹੋ ਜਿਹੇ ਹੋ ਗਏ ਸੀ ਵੀ ਯਾਰ ਹੁਣ ਕੀ ਕਰੀਏ।
ਹੂੰ
ਠੀਕ ਹੈ। ਅਹ ਮੰਨ ਕੇ ਚੱਲੋ ਜੀ ਅਹ ਜਦੋਂ ਆਪਣਾ ਡਾਊਨਫਾਲ ਆਉਂਦਾ ਨਾ ਤਾਂ ਉਦੋਂ ਕੋਈ ਨਹੀਂ ਨਾਲ ਹੁੰਦਾ, ਇਕੱਲੇ ਆਪਾਂ ਰਹਿ ਜਾਂਦੇ ਆ।
ਹੂੰ ਹੂੰ
ਤੇ ਮਤਲਬ ਇਹੋ ਜਿਹਾ ਟਾਈਮ ਆ ਗਿਆ ਸੀ ਵੀ ਯਾਰ ਹੁਣ ਕਰੋ ਜਾਂ ਮਰੋ।
ਹਾਂ
ਇਹ ਤਾਂ ਮਤਲਬ ਅਸੀਂ ਸੋਚਿਆ ਨਹੀਂ ਸੀ ਕਦੇ ਮਤਲਬ ਰੋਡ ਤੇ ਇਸ ਤਰ੍ਹਾਂ ਅਸੀਂ ਕਾਰਟ ਲਾਵਾਂਗੇ।
ਹੂੰ
ਜਦੋਂ ਅਸੀਂ ਸਟਾਰਟ ਕਰਨਾ ਸੀ ਕੰਮ, ਠੀਕ ਹੈ, ਗੂਗਲ ਵਗੈਰਾ ਕਰਕੇ ਪਾਣੀ ਦਾ ਅਸੀਂ ਚਲੋ ਇੱਕ ਅਸੀਂ ਥੋੜ੍ਹਾ ਸੋਚਿਆ ਅਲੱਗ ਬਣਾਈਏ ਹਨਾ ਲੋਕਾਂ ਤੋਂ, ਜਿਵੇਂ ਲੋਕ ਕੈਮੀਕਲ ਵਗੈਰਾ ਪਾਣੀ ਦੇ ਵਿੱਚ ਪਾਉਂਦੇ ਆ, ਅਸੀਂ ਚਲੋ ਕੈਮੀਕਲ ਫ੍ਰੀ ਆਪਾਂ ਲੋਕਾਂ ਨੂੰ ਵਧੀਆ, ਬਾਕੀ Punjabi ਬੰਦੇ ਆਪਾਂ ਯਾਰ ਕੰਮ ਕਰਾਂਗੇ, ਲੋਕ ਐਪਰੀਸ਼ੀਏਟ ਕਰਨਗੇ ਆਪਾਂ ਨੂੰ।
ਹੂੰ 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 ਹੂੰ
ਠੀਕ ਹੈ। ਤੇ ਉਸ ਚੀਜ਼ ਨੂੰ ਤਰਜੀਹ ਦੇ ਕੇ ਅਸੀਂ ਸਟਾਰਟ ਕੀਤਾ ਆਪਣਾ ਸੈਟਅਪ। ਮਤਲਬ ਮੰਨ ਕੇ ਚੱਲੋ ਵੀ ਅਹ, ਜਦੋਂ ਸਟਾਰਟ ਕਰਨਾ ਦਸ ਪੰਦਰਾਂ ਦਿਨ ਤਾਂ ਇਹੀ ਦਿਮਾਗ 'ਚ ਚੱਲਦਾ ਰਿਹਾ ਵੀ ਖੜਾ ਹੈ ਕਿਵੇਂ ਯਾਰ, ਲੋਕਾਂ ਨੂੰ ਫੇਸ ਆਫ ਕਿਵੇਂ ਕਰਾਂਗੇ ਹਨਾ।
ਹੂੰ
ਪਰ ਜਦੋਂ ਆਏ ਅਸੀਂ ਪਹਿਲੇ ਦਿਨ ਇੱਥੇ ਖੜ ਗਏ ਆ ਕੇ, ਫਿਰ ਦੂਜੇ ਦਿਨ ਤਾਂ ਹੋਊਗਾ ਚਲੋ ਠੀਕ ਹੈ ਜੀ, ਸ਼ਰਮ ਸ਼ਰਮ ਦਾ ਸਾਈਡ ਤੇ ਟੰਗੋ, ਰੋਟੀ ਆਪਾਂ ਆਪਦੀ ਆਪ ਕਮਾ ਕੇ ਖਾਣੀ ਹੈ।
ਹੂੰ ਹੂੰ
ਬੇਸਿਕਲੀ ਹੁਣ ਆਪਾਂ ਇਸ ਨੂੰ ਮਤਲਬ ਇੱਕ ਰੇਹੜੀ ਦੇ ਤੌਰ ਤੇ ਨਹੀਂ, ਇਸ ਨੂੰ ਆਪਾਂ ਬਿਜ਼ਨਸ ਮਾਡਲ ਦੇ ਤੌਰ ਤੇ ਲੈ ਕੇ ਅੱਗੇ ਜਾਵਾਂਗੇ, ਕਿਉਂਕਿ ਜਿਹੜੀਆਂ ਪੜ੍ਹਾਈਆਂ ਕੀਤੀਆਂ ਨੇ ਜੇ ਉੱਥੇ ਕੰਮ ਨਹੀਂ ਆਈਆਂ ਤਾਂ ਇੱਥੇ ਵੀ ਕੰਮ ਆਉਣੀ ਚਾਹੀਦੀ ਹੈ ਪੜ੍ਹਾਈ।
ਹੂੰ ਹੂੰ ਜਿਵੇਂ ਜਿਵੇਂ ਬਾਈ ਇਹਨਾਂ ਨੂੰ ਬਾਈ ਹੋਰਾਂ ਦੀ ਦੋ ਟਿੱਕੀਆਂ ਵੀ ਲਾ ਦਿਓ, ਆਪਾਂ ਗੱਲ ਵੀ ਕਰੀ ਚੱਲਦੇ ਹਾਂ, ਕੰਮ ਨਹੀਂ ਰੋਕਦਾ ਸਾਡਾ।
ਹਾਂਜੀ ਹਾਂਜੀ ਹਾਂਜੀ।
ਇੱਕੋ ਦਮ ਜਦੋਂ ਸਾਡਾ ਰੈਸਟੋਰੈਂਟ ਬੰਦ ਹੋਇਆ ਔਰ ਸਾਡੇ ਹਾਲਾਤ ਇੰਨੇ ਕੁ ਮਾੜੇ ਹੋ ਗਏ ਸੀਗੇ ਉਸ ਟਾਈਮ, ਸਾਨੂੰ ਸੋਚ ਤੋਂ ਬਾਹਰ ਹੋ ਗਿਆ ਸੀ ਕਿ ਹੁਣ ਰੋਟੀ ਕਿਵੇਂ ਖਾਵਾਂਗੇ। ਅੰਦਰੇ ਅੰਦਰ ਵੜ ਵੜ ਕੇ ਮਤਲਬ ਇੰਨਾ ਜ਼ਿਆਦਾ ਰੋਏ ਆ, ਬਹੁਤ ਜ਼ਿਆਦਾ। ਮਤਲਬ ਸਾਨੂੰ ਕਿਸੇ ਨੇ ਇਹ ਨਹੀਂ ਕਿਹਾ ਕਿ ਹਾਂ ਤੁਸੀਂ ਆਓ ਸਾਡੇ ਕੋਲ, ਕੋਈ ਗੱਲ ਨਹੀਂ, ਅਸੀਂ ਤੁਹਾਡਾ ਸਾਥ ਦਿੰਦੇ ਹੈਗੇ ਜਾਂ ਇਹ ਚੀਜ਼ ਹੋਊਗੀ। ਅਸੀਂ ਹੌਲੀ ਹੌਲੀ ਮਤਲਬ ਸਾਰਾ ਕੁਝ ਸਟਾਰਟਿੰਗ ਕਰਨ ਦੇ, ਜਦੋਂ ਸਟਾਰਟਿੰਗ ਕੀਤੀ ਹੈਗੀ, ਚਲੋ ਕੋਈ ਗੱਲ ਨਹੀਂ, ਜੋ ਚੀਜ਼ ਹੋ ਗਈ ਆ ਹੁਣ ਉਹ ਚੀਜ਼ ਨੂੰ ਤਾਂ ਨਹੀਂ ਦੇਖਿਆ ਜਾਂਦਾ, ਅੱਗੇ ਵਧਾਂਗੇ। ਇਹਨਾਂ ਨੂੰ ਹੌਸਲਾ ਦਿੱਤਾ, ਆਪਣੇ ਆਪ ਨੂੰ ਉਹ ਕੀਤਾ ਹੈਗਾ। ਬਹੁਤ ਮਤਲਬ ਉਸ ਟਾਈਮ ਦਾ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ ਜਦੋਂ ਵੀ ਮਤਲਬ ਇਹ ਚੀਜ਼ ਬਿਆਨ ਨਹੀਂ ਹੋ ਸਕਦੀ।
ਜਦੋਂ ਆਪਣੇ ਕੋਲੇ ਪੈਸੇ ਹੁੰਦੇ ਆ ਉਦੋਂ ਤਾਂ ਰਿਸ਼ਤੇਦਾਰ ਵੀ ਬਹੁਤ ਹੁੰਦੇ ਆ, ਵੀ ਜਿਹੜਾ ਕਿਸੇ ਨੂੰ ਨਹੀਂ ਵੀ ਜਾਣਦੇ ਉਹ ਵੀ ਮਾਮਾ ਚਾਚਾ ਤਾਇਆ ਬਣਿਆ ਹੁੰਦਾ ਆਪਣਾ। ਤੇ ਜਦੋਂ ਹੁੰਦੇ ਨਹੀਂ ਕੁਝ ਵੀ, ਉਦੋਂ ਕੋਈ ਵੀ ਨਹੀਂ ਖੜਾ ਹੁੰਦਾ ਨਾਲ।
ਇਹ
ਇਹ ਸਥਿਤੀ ਤੁਹਾਡੇ ਨਾਲ ਹੋਈ ਸੀ?
ਹਾਂਜੀ, ਹੋਈ ਹੈਗੀ।
ਹੂੰ
ਪਹਿਲਾਂ ਮਤਲਬ ਇਹ ਚੀਜ਼ ਸਗੋਂ ਬ- ਆਪਾਂ ਇਹ ਨਹੀਂ ਕਹਿ ਸਕਦੇ ਕਿ ਬਾਹਰਲਾ, ਆਪਣੇ ਆਪ ਦੇ ਇਹ ਚੀਜ਼ ਪਹਿਲਾਂ ਹਰਟ ਕਰਦੇ ਆ ਕਿ ਆਹ ਕੀ ਕੀਤਾ ਹੈ ਤੁਸੀਂ, ਆਹ ਕੀ ਸ਼ੁਰੂ ਕਰ ਲਿਆ ਹੈਗਾ।
ਹੂੰ ਹੂੰ
ਇਹ ਚੀਜ਼ਾਂ ਸੁਣ ਸੁਣ ਕੇ ਮਤਲਬ ਇੰਨਾ ਕੁ ਜ਼ਿਆਦਾ ਸਾਨੂੰ ਉੱਪਰ ਦੀ ਬਜਾਏ ਨੀਚੇ ਕਰ ਦਿੰਦੇ ਹੁੰਦੇ ਸੀ ਕਿ ਹਾਏ ਤੁਸੀਂ ਰੇਹੜੀ ਲਾ ਰਹੇ ਹੋਗੇ। ਨਹੀਂ, ਸਾਡੇ ਲਈ ਇਹ ਰੇਹੜੀ ਨਹੀਂ, ਸਾਡੇ ਲਈ ਬਹੁਤ ਵੱਡਾ ਰੁਜ਼ਗਾਰ ਹੈ।
ਹੂੰ
ਕਿਉਂ? ਕਿਉਂਕਿ ਸਾਡੇ ਪੇਟ ਨੂੰ ਭਰਨ ਵਾਸਤੇ ਕੁਛ ਨਾ ਕੁਛ ਅਸੀਂ ਕੁਛ ਤਾਂ ਕੁਛ ਕਰਨਾ ਹੀ ਸੀਗਾ ਨਾ, ਕਿ ਉਸ ਨੂੰ ਉੱਪਰ ਉਠਾਉਣ ਵਾਸਤੇ।
ਇੱਕ ਗੱਲ ਹੋਰ, ਜਿਵੇਂ ਇਹ ਹੁੰਦਾ ਵੀ ਆਪਣੀਆਂ ਨਾ ਪੰਜਾਬ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਹੁੰਦੀਆਂ, ਉਹ ਕਹਿ ਉਹਨਾਂ ਦਾ ਇਹ ਮਨ 'ਚ ਹੁੰਦਾ ਵੀ ਭਾਈ ਮੇਰਾ ਘਰ ਵਾਲਾ ਕੰਮ ਕਰੂਗਾ, ਤੇ ਤੁਸੀਂ ਕਿਵੇਂ ਨਾਲ ਆ ਕੇ ਖੜਨ ਦਾ ਸੋਚਿਆ?
ਹਾਂਜੀ ਹਾਂਜੀ। ਬਸ ਇਹ ਸੀ ਜੀ, ਜਦੋਂ ਇਹਨਾਂ ਨੇ ਇਹ ਕਹਿਤਾ ਸੀ ਕਿ ਹੁਣ ਕੁਛ ਨਹੀਂ ਬਣਨਾ ਆਪਣਾ, ਫਿਰ ਮੈਨੂੰ ਆਏਂ ਸੀ ਕਿ ਨਹੀਂ, ਇਹਨਾਂ ਨੂੰ ਐਪਰੀਸ਼ੀਏਟ ਕਰਨਾ ਹੈਗਾ ਕਿ ਨੀਚੇ ਨਹੀਂ ਲੈ ਕੇ ਜਾਣਾ, ਉੱਪਰ ਚੁੱਕਣਾ ਹੈਗਾ।
ਹੂੰ ਹੂੰ
ਇਸ ਬਿਜ਼ਨਸ ਨੂੰ ਅਸੀਂ ਬਹੁਤ ਉੱਪਰ ਤੱਕ ਲੈ ਕੇ ਜਾਣ ਬਾਰੇ ਸੋਚਿਆ, ਫਿਰ ਹੀ ਇਹਨਾਂ ਦੇ ਨਾਲ ਮੈਂ ਵੀ ਖੜੀ ਹੈਗੀ, ਕਿਉਂਕਿ ਮੋਢੇ ਦੇ ਨਾਲ ਮੋਢਾ ਲਾ ਕੇ ਖੜਨਾ ਇੱਕ ਵਾਈਫ ਦਾ ਮਤਲਬ ਜੇ ਕਹਿ ਲਈਏ ਵਜੂਦ ਇਹੀ ਹੈਗਾ, ਜੇ ਸਹੀ ਮੈਨੇ ਵਾਈਫ ਦਾ ਉਹ ਕਰਿਆ ਜਾਵੇ, ਰੋਲ ਅਦਾ ਕੀਤਾ ਜਾਵੇ ਤਾਂ।
ਹੂੰ ਤੇ ਰਿਸ਼ਤੇਦਾਰਾਂ, ਆਪਣੇ ਪੰਜਾਬ ਦੇ ਲੋਕਾਂ ਦੇ ਰਿਸ਼ਤੇਦਾਰ ਤਾਂ ਤਾਨੇ ਵੀ ਬਹੁਤ ਮਾਰ ਮਾਰਦੇ ਆ ਵੀ ਭਾਈ ਆ ਕਿਹੜੇ ਰੇਹੜੀਆਂ ਵਾਲੇ ਕੰਮਾਂ 'ਚ ਪੈ ਗਏ, ਤੂੰ ਵਿਆਹ ਕਰਾ ਲਿਆ, ਕਿੱਧਰ ਪੁੱਠਾ ਪੰਗਾ ਲੈ ਲਿਆ। ਇਹ ਇਹ ਨਹੀਂ ਹੋਇਆ ਕਦੇ ਤੁਹਾਡੇ ਪੇਕਿਆਂ ਵੱਲੋਂ?
ਦੇਖ ਨਹੀਂ ਨਹੀਂ, ਐਦਾਂ ਦਾ ਕੁਝ ਵੀ ਨਹੀਂ ਹੋਇਆ।
ਹੂੰ
ਕਈ ਕਹਿਣ ਵਾਲੇ ਕਹਿ ਵੀ ਜਾਂਦੇ ਆ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਜਦੋਂ ਆਪਣੇ ਆਪ ਕਰਕੇ ਖਾਣੀ ਹੋਵੇ ਉਦੋਂ ਫਿਰ ਸਾਰਾ ਕੁਝ ਹੀ ਦੇਖਣਾ ਪੈਂਦਾ ਹੈ ਜੀ, ਕਰਨਾ ਵੀ ਪੈਂਦਾ ਹੈ।
ਹੂੰ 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 ਜਦੋਂ ਪੰਦਰਾਂ ਲੱਖ ਦਾ ਘਾਟਾ ਪਿਆ, ਫਿਰ ਲੇਡੀਜ਼ ਤਾਂ ਹੁੰਦੀਆਂ ਵੀ ਉਹਨਾਂ ਦਾ ਦਿਲ ਬਾਹਲਾ ਛੋਟਾ ਹੁੰਦਾ ਵੀ ਹੁਣ ਤਾਂ ਬਸ ਜ਼ਿੰਦਗੀ ਖਤਮ ਹੈ, ਤੇ ਇਹਨਾਂ ਦੇ ਵੀ ਮਨ 'ਚ ਬਹੁਤ ਹੈ ਨਾ ਇੱਕ ਡਿਪਰੈਸ਼ਨ ਵਾਂਗੂ ਚੀਜ਼ ਆਉਂਦੀ ਹੈ ਬੰਦੇ ਦੇ।
ਹਾਂਜੀ,
ਫਿਰ ਤੁਸੀਂ ਇਹਨਾਂ ਨੂੰ ਕਿਵੇਂ ਸਾਂਭਿਆ?
ਇਹ ਚੀਜ਼ ਤਾਂ ਸਟਾਪ ਕਰੋ ਜੀ।
ਰਿਸ਼ਤੇਦਾਰਾਂ ਨੇ ਸਾਨੂੰ ਐ ਬਹੁਤ ਕਿਹਾ ਵੀ ਆਹ ਕੀ ਕਰ ਲਿਆ, ਇਹ ਕੀ ਕੰਮ ਕਰ ਲਿਆ, ਤੇ ਤਾਂ ਚੱਕਣ ਦੀ ਬਜਾਏ ਰਿਸ਼ਤੇਦਾਰਾਂ ਨੇ ਥੱਲੇ ਵੱਲ ਨੂੰ ਕੋਸ਼ਿਸ਼ ਕੀਤੀ। ਜਿਵੇਂ ਪੈਸਾ ਬਹੁਤ ਹੁੰਦਾ ਜਦੋਂ ਹੁੰਦਾ ਆਪਣੇ ਕੋਲੇ, ਉਦੋਂ ਆਪਣੇ ਬਹੁਤ ਮਾਮੇ ਚਾਚੇ ਤਾਏ ਨਿਕਲਦੇ ਆ, ਤੇ ਜਦੋਂ ਕੁਝ ਨਹੀਂ ਹੁੰਦਾ ਉਦੋਂ ਦੇ ਫਿਰ ਕਿਵੇਂ ਹਾਲਾਤ ਸੀ ਇਹ?
ਜੀ। ਹਾਂਜੀ ਹਾਂਜੀ। ਹਾਲਾਤ ਭਾਜੀ ਉਹੀ ਸੀ, ਮਤਲਬ ਜੇ ਮਤਲਬ ਮੈਨੂੰ ਇਹ ਫੀਲ ਹੁੰਦਾ ਹੈ, ਮਤਲਬ ਹੁਣ ਮੈਨੂੰ ਇਹ ਫੀਲ ਹੁੰਦਾ ਹੈ, ਇੰਨਾ ਐਕਸਪੀਰੀਅੰਸ ਹੋ ਗਿਆ, ਠੀਕ ਹੈ, ਕਿ ਜੇ ਤਾਂ ਆਪਾਂ ਸਕਸੈਸ ਹੋ ਗਏ ਲਾਈਫ 'ਚ, ਫਿਰ ਤਾਂ ਆਪਣੀ ਰੈਪੂਟੇਸ਼ਨ ਹੈ, ਸਾਰੇ ਪੁੱਛਣਗੇ, ਹਨਾ।
ਹੂੰ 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 ਹੂੰ
ਜੇ ਡਾਊਨਫਾਲ ਆ ਗਿਆ ਆਪਣਾ, ਆਪਾਂ ਸਕਸੈਸ ਨਹੀਂ ਹੋ ਰਹੇ, ਤਾਂ ਫਿਰ ਆਪਣੀ ਇੱਜ਼ਤ ਨਹੀਂ ਹੈਗੀ ਸੁਸਾਇਟੀ 'ਚ, ਤਾਂ ਬਾਅਦ 'ਚ ਹੋਣੀ ਹੈ, ਘਰੇ ਵੀ ਨਹੀਂ ਹੈਗੀ।
ਹੂੰ ਹੂੰ ਮਤਲਬ ਕਿ ਪੈਸਾ ਹੀ ਇੱਜ਼ਤ ਲੈ ਕੇ ਆਉਂਦਾ ਤੇ ਪੈਸਾ ਹੀ ਨਾਲ ਇੱਜ਼ਤ ਲੈ ਜਾਂਦਾ।
ਪੈਸਾ ਹੀ ਪੈਸਾ ਸਭ ਕੁਝ ਹੋ ਗਿਆ ਜੀ ਭਾਜੀ, ਪੈਸਾ ਸਭ ਕੁਝ ਹੋ ਗਿਆ ਅੱਜ ਦੇ ਟਾਈਮ ਤੇ।
ਹੂੰ ਹੂੰ ਹੂੰ
ਅਗਰ ਪੈਸਾ ਹੈਗਾ ਤੁਹਾਡੇ ਕੋਲ ਠੀਕ ਹੈ, ਨਹੀਂ ਕੋਈ ਨਹੀਂ ਖੜਦਾ ਤੁਹਾਡੇ ਨਾਲ।
ਮੈਂ ਭੈਣ ਨੂੰ ਵੀ ਸਵਾਲ ਪੁੱਛਿਆ ਸੀ ਕਿ ਜਦੋਂ ਪੰਦਰਾਂ ਲੱਖ ਦਾ ਘਾਟਾ ਪਿਆ ਫਿਰ ਉਦੋਂ ਕੀ ਮਹਿਸੂਸ ਹੋਇਆ? ਇੱਕ ਆਮ ਘਰ ਦਾ ਮੁੰਡਾ ਪੰਦਰਾਂ ਲੱਖ ਦਾ ਘਾਟਾ ਕਿਵੇਂ ਚੱਲਦਾ?
ਭਾਜੀ ਡਿਪਰੈਸ਼ਨ ਹੋ ਗਿਆ ਜੀ ਬਹੁਤ ਜ਼ਿਆਦਾ, ਠੀਕ ਹੈ।
ਹੂੰ
ਰਾਤ ਨੂੰ ਨੀਂਦ ਨਹੀਂ ਆਉਂਦੀ ਸੀ, ਉੱਠ ਕੇ ਰਾਤ ਨੂੰ ਸੋਚਣ ਲੱਗ ਜਾਣਾ ਯਾਰ ਵੀ ਹੁਣ ਕੀ ਬਣੂਗਾ, ਹਨਾ।
ਹੂੰ ਹੂੰ
ਮਤਲਬ ਇਹੋ ਜਿਹੀ ਸਿਚੁਏਸ਼ਨ ਹੋ ਗਈ ਸੀ ਵੀ ਯਾਰ ਹੁਣ ਤਾਂ ਮਤਲਬ ਕਿਤੇ ਤਾਂ ਮਤਲਬ ਮੈਂ ਬੀਟੈਕ ਡ੍ਰੌਪ ਆਊਟ, ਮੈਂ ਬੀਟੈਕ ਮਤਲਬ ਕਾਫੀ ਇੰਟੈਲੀਜੈਂਟ ਰਿਹਾ ਆਪਣੇ ਟਾਈਮ ਤੇ ਵੀ, ਠੀਕ ਹੈ।
ਹੂੰ
ਸਕਾਲਰਸ਼ਿਪ ਤੇ ਮੈਨੂੰ ਮਤਲਬ ਇੰਜੀਨੀਅਰਿੰਗ ਕਰ ਰਿਹਾ ਸੀ ਮੈਂ ਜੀ ਤਲਵੰਡੀ ਸਾਬੋ ਕਾਲਜ ਦੇ ਵਿੱਚ, ਠੀਕ ਹੈ।
ਹੂੰ
ਤੇ ਉਹੀ ਚੀਜ਼ਾਂ ਮੇਰੇ ਦਿਮਾਗ 'ਚ ਆਉਣ ਲੱਗੀਆਂ, ਯਾਰ ਜੇ ਪੜ੍ਹੇ ਹੁੰਦੇ ਆਪਾਂ, ਗਲਤੀਆਂ ਨਾ ਕੀਤੀਆਂ ਹੁੰਦੀਆਂ ਲਾਈਫ 'ਚ, ਤਾਂ ਅੱਜ ਕਿਤੇ ਦੀ ਕਿਤੇ ਹੋਣਾ ਸੀ। ਤੇ ਹੁਣ ਇਹੋ ਜਿਹੀ ਸਿਚੁਏਸ਼ਨ ਆ ਗਈ ਵੀ ਆਪਾਂ ਕਰਜ਼ੇ ਥੱਲੇ ਆ ਗਏ, ਸਾਰਾ ਕੁਝ ਬੰਦ ਹੋ ਗਿਆ, ਜੌਬ ਸੀ, ਜੌਬ ਵੀ ਚਲੀ ਗਈ, ਹੁਣ ਕਰੀਏ ਕੀ?
ਹੂੰ ਹੂੰ
ਮਤਲਬ ਇੱਕ ਦਿਮਾਗ ਦੇ ਵਿੱਚ ਸੁਸਾਈਡ ਦਾ ਮਤਲਬ ਆ ਗਿਆ ਸੀ ਯਾਰ ਵੀ ਖਤਮ ਕਰ ਲਓ ਆਪਦੇ ਆਪ ਨੂੰ, ਇੱਥੋਂ ਤੱਕ ਆ ਗਈ ਸੀ।
ਹੂੰ ਹੂੰ ਤੇ ਇਸ ਸਥਿਤੀ ਚੋਂ, ਸੁਸਾਈਡ ਵਾਲੀ ਸਥਿਤੀ ਚੋਂ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਆਉਂਦਾ ਜਦੋਂ ਹਾਰ ਜਾਂਦੇ ਆ ਜਾਂ ਕੁਝ ਤੰਗੀਆਂ ਆ ਜਾਂਦੀਆਂ ਤੇ ਲੋਕ ਬਹੁਤ ਸਾਰੇ ਕਰ ਵੀ ਲੈਂਦੇ ਆ।
ਹਾਂਜੀ
ਤੁਸੀਂ ਉਹਨਾਂ ਨੂੰ ਇਹ ਜ਼ਰੂਰ ਦੱਸੋ ਵੀ ਤੁਸੀਂ ਇਸ ਚੀਜ਼ ਚੋਂ ਕਿਵੇਂ ਨਿਕਲੇ ਤੇ ਇਹਦੇ ਨਾਲ ਲੜਨਾ ਜ਼ਰੂਰੀ ਹੈ, ਮਰਨਾ ਮਰਨਾ ਕੋਈ ਬਹੁਤ ਵਧੀਆ ਉਪਾਅ ਨਹੀਂ।
ਭਾਜੀ, ਬਹੁਤ ਜ਼ਰੂਰੀ ਹੈ ਕਿਉਂਕਿ ਲਾਈਫ ਇੱਕ ਮਿਲਦੀ ਹੈ ਬੰਦੇ ਨੂੰ, ਹਨਾ, ਵਾਰ-ਵਾਰ ਨਹੀਂ ਮਿਲਦੀ ਹੈਗੀ।
ਹੂੰ ਹੂੰ
ਇੱਕ ਲਾਈਫ ਦੇ ਵਿੱਚ ਆਪਾਂ ਜੇ ਆਪਣੇ ਆਪ ਨੂੰ ਇੱਕ ਵਾਰੀ ਆਪਾਂ ਨੁਕਸਾਨ ਪਹੁੰਚਾ ਪਹੁੰਚਾ ਲਾਂਗੇ, ਆਪਣੇ ਪਿੱਛੇ ਫੈਮਿਲੀ ਹੈ, ਸਾਰੇ ਹੈ, ਠੀਕ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਚਲੋ ਮੈਰਿਜ ਹੋਈ ਸੀ ਮੇਰੀ, ਮੈਂ ਕੁਛ ਕਰ ਲੈਂਦਾ ਤਾਂ ਇਹਨਾਂ ਦਾ ਕੀ ਬਣਦਾ, ਨਵੀਂ ਨਵੀਂ ਮੈਰਿਜ ਹੋਈ ਸੀ ਸਾਡੀ, ਠੀਕ ਹੈ।
ਹੂੰ ਹੂੰ ਹੂੰ
ਤੇ ਸਾਰੀਆਂ ਚੀਜ਼ਾਂ ਸੋਚ ਕੇ ਮੈਂ ਮਤਲਬ ਫੈਸਲਾ ਲਿਆ ਵੀ ਯਾਰ ਕੰਮ ਜ਼ੀਰੋ ਆਪਾਂ ਗਰਾਊਂਡ ਲੈਵਲ ਤੋਂ ਸ਼ੁਰੂ ਕਰਦੇ ਹਾਂ, ਠੀਕ ਹੈ।
ਹੂੰ
ਇਹ ਮਤਲਬ ਇਸੇ ਆਪਾਂ ਬਿਜ਼ਨਸ ਨੂੰ ਕਿਉਂ ਨਾ ਆਪਾਂ ਮਤਲਬ ਰੇਹੜੀ ਦੇ ਤੌਰ ਤੇ, ਆਪਾਂ ਬਿਜ਼ਨਸ ਦੇ ਤੌਰ ਤੇ ਇਸ ਨੂੰ ਲੈ ਕੇ ਚੱਲਦੇ, ਬਿਜ਼ਨਸ ਮਾਡਲ ਬਣਾ ਲਿਆ, ਕੱਲ੍ਹ ਨੂੰ ਆਪਾਂ ਫਰੈਂਚਾਈਜ਼ੀ ਦੇਵਾਂਗੇ, ਠੀਕ ਹੈ, ਲੋਕਾਂ ਨੂੰ ਤੇ ਐਕਸਪੈਂਡ ਕਰਾਂਗੇ ਇਸ ਚੀਜ਼ ਨੂੰ, ਔਰ ਕਰ ਸਕਦੇ ਹਾਂ ਆਪਾਂ ਅਗਰ ਆਪਣੇ ਕੋਲ।
ਇਹ ਚ ਕੁਛ ਤੁਸੀਂ ਟੇਸਟ ਟੂਸਟ ਵੀ ਨਵਾਂ ਲੈ ਕੇ ਆਏ ਹੈ?
ਬਿਲਕੁਲ ਲੈ ਕੇ ਆਏ ਜੀ, ਤੁਸੀਂ ਬਿਲਕੁਲ ਲੈ ਕੇ ਆਏ। ਤੁਸੀਂ ਲੋਕਾਂ ਦੇ ਪਾਣੀ ਚੈੱਕ ਕਰੋਗੇ ਕੈਮੀਕਲ, ਮੈਂ ਨਹੀਂ ਕਹਿੰਦਾ ਕਿ ਸਾਰੇ ਮਿਲਾਉਂਦੇ ਆ, ਠੀਕ ਹੈ, ਬਟ ਮੋਸਟਲੀ ਮੋਸਟਲੀ ਬੰਦੇ ਅੱਸੀ ਅੱਸੀ ਪਰਸੈਂਟ ਬੰਦੇ ਕੈਮੀਕਲ ਯੂਜ਼ ਕਰਦੇ ਆ ਪਾਣੀ ਦੇ ਵਿੱਚ।
ਹੂੰ ਹੂੰ
ਸਾਡੀ ਪਾਣੀ ਦੀ ਕੋਸਟ ਹੀ ਬਹੁਤ ਹੁੰਦੀ ਹੈ। ਸਾਡੇ ਪਾਣੀ ਦੇ ਵਿੱਚ ਸਾਰੀਆਂ ਮਤਲਬ ਜਿਹੜੀਆਂ ਆਪਣੇ ਲੋਕਲ, ਜਿਵੇਂ ਆਪਣਾ ਜਿਹੜੀਆਂ ਲੋਕਲ ਮਸਾਲੇ ਹੁੰਦੇ, ਜਿਵੇਂ ਕਾਲੀ ਮਿਰਚ ਹੋ ਗਈ, ਜਮੈਣ, ਜੀਰਾ, ਧਨੀਆ ਪਾਊਡਰ।
ਜਿਵੇਂ ਪਹਿਲਾਂ ਸ਼ੁਰੂ ਚ ਬਣਦਾ ਸੀ ਪਾਣੀ।
ਹਾਂ, ਅਥੈਂਟਿਕ, ਜਿਹੜਾ ਅਥੈਂਟਿਕ ਅਸੀਂ ਟੇਸਟ ਦੇਣ ਦੀ ਕੋਸ਼ਿਸ਼ ਕੀਤੀ ਹੈ ਅਸੀਂ। ਅੱਛਾ, ਇੱਕ ਸਾਡਾ ਹੋਰ, ਅਸੀਂ ਓਨਲੀ ਗ੍ਰੀਨ ਚਿੱਲੀ ਯੂਜ਼ ਕਰਦੇ ਹਾਂ ਜੀ, ਰੈੱਡ ਚਿੱਲੀ ਨਹੀਂ ਯੂਜ਼ ਕਰਦੇ। ਲਾਲ ਮਿਰਚ ਆਪਣੀ ਸਿਹਤ ਵਾਸਤੇ ਖਤਰਨਾਕ ਹੈ, ਠੀਕ ਹੈ।
ਹੂੰ ਹੂੰ ਹੂੰ
ਖੰਡ ਨਹੀਂ ਯੂਜ਼ ਕਰਦੇ, ਗੁੜ ਯੂਜ਼ ਕਰਦੇ ਹਾਂ, ਔਰ ਆਰਓ ਪਾਣੀ ਹੋਊਗਾ ਆਪਣੇ ਕੋਲ, ਦੂਸਰਾ ਪਾਣੀ ਆਪਾਂ ਯੂਜ਼ ਨਹੀਂ ਕਰਦੇ। ਜਿਹੜਾ ਨਾਰਮਲ ਆਪਣਾ ਘਰੇ ਆਰਓ ਲੱਗਿਆ ਹੋਇਆ ਨਾ, ਉਹੀ ਪਾਣੀ ਨਾਲ ਅਸੀਂ ਬਣਾਉਂਦੇ ਹਾਂ।
ਹੂੰ ਅ, ਅ, ਤੁਸੀਂ ਜੇਕਰ ਆਪਣਾ ਐਡਰੈਸ ਦੱਸ ਦਿਓ, ਫਿਰ ਮੈਂ ਅਗਲਾ ਸਵਾਲ ਦੱਸਾਂ ਵੀ ਜੇਕਰ ਵੀਡੀਓ ਦੇਖ ਰਹੇ ਆ ਤਾਂ ਤੁਸੀਂ ਜਿ- ਇੱਥੇ ਆਉਣਾ ਚਾਹੁੰਦੇ, ਬਠਿੰਡੇ ਦੇ ਵਿੱਚ ਇਹ ਕਾਰਟ ਹੈ ਤੇ ਫੇਜ਼ ਵਨ ਚ ਗੁਰਦੁਆਰਾ ਸਾਹਿਬ ਦੇ ਨਾ ਬਿਲਕੁਲ ਕਿਸੇ।
ਹਾਂਜੀ, phase one, Model Town phase one, Gurdwara Sahib ਦੇ ਬੈਕ ਸਾਈਡ ਹੈ, ਭਾਗੂ ਰੋਡ ਖਤਮ ਹੁੰਦੀ ਚੌਂਕ ਤੇ, ਖੱਟਾ ਮਿੱਠਾ ਨਾਮ ਤੇ ਜੀ।
ਹੂੰ ਅ, ਇੱਕ ਵੀਰੇ ਹੋਰ ਖਾਸ ਗੱਲ ਹੈ ਵੀ ਆਪਣੇ ਪੰਜਾਬੀਆਂ ਨੂੰ ਤਾਂ ਨਾ ਵੀ ਜੇ ਮੰਨ ਲਓ ਵੀ ਜਿਵੇਂ ਤੁਸੀਂ ਰੇਹੜੀ ਲਾਈ, ਇਸ ਨੂੰ ਕੰਮ ਨੂੰ ਪਹਿਲੀ ਗੱਲ ਤਾਂ ਵਧੀਆ ਨਹੀਂ ਸਮਝਦੇ, ਫਿਰ ਤੁਸੀਂ ਆਪਣੀ ਵਾਈਫ ਨੂੰ ਵੀ ਨਾਲ ਲਾ ਲਿਆ, ਤੇ ਤੁਹਾਨੂੰ ਕਿਵੇਂ ਦਾ ਰਿਸਪੌਂਸ ਰਿਹਾ ਲੋਕਾਂ ਦਾ ਤੇ ਘਰਦਿਆਂ ਦਾ ਵੀ ਯਾਰ ਵੀ ਤੂੰ ਆਹ ਕੀ ਪੰਗਾ ਪਾਤਾ, ਵੀ ਨਾਲ ਕੋਈ ਉਹਨੂੰ ਵੀ ਲਾਈ ਬੈਠਾ ਹੈ ਨਾ?
ਜੀ ਜੀ ਹਾਂਜੀ ਭਾਜੀ। ਨਹੀਂ ਭਾਜੀ, ਰਿਸਪੌਂਸ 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 ਅੱਛਾ ਲੋਕਾਂ ਦਾ, ਬਹੁਤ ਅੱਛਾ ਰਿਸਪੌਂਸ ਹੈ, ਠੀਕ ਹੈ, ਬਹੁਤ ਅੱਛਾ ਰਿਸਪੌਂਸ ਹੈ ਲੋਕਾਂ ਦਾ।
ਹੂੰ ਹੂੰ
ਦੇਖੋ, ਕੰਮ ਤਾਂ ਮਤਲਬ ਕੰਮ ਕਰਾਂਗੇ ਫੇਰ ਹੀ ਖਾਵਾਂਗੇ ਨਾ। ਵਾਈਫ ਮੇਰੀ ਬਹੁਤ ਚੰਗੀ ਹੈ ਜੀ, ਨਾਲ ਉਹਨੇ ਸਾਥ ਦਿੱਤਾ ਮੇਰਾ, ਠੀਕ ਹੈ।
ਹੂੰ ਹੂੰ
ਨਾਰਮਲੀ ਹੁੰਦਾ ਨਹੀਂ ਇੱਦਾਂ, ਮੈਂ ਕਹਿੰਦਾ ਹੋਰ ਹੁੰਦੀ ਛੱਡ ਕੇ ਭੱਜ ਜਾਂਦੀ ਜੀ, ਇਹ ਜਿਹੇ ਜਿਹੇ ਮੇਰੇ ਹਾਲਾਤ ਹੋ ਗਏ ਸੀ, ਠੀਕ ਹੈ।
ਹੂੰ ਹੂੰ ਹੂੰ
ਨਾਰਮਲ ਵੀ ਹੁੰਦੀ ਇਹ ਇਹ ਮੇਰੇ ਨਾਲ ਖੜੇ ਆ, ਨਾਲ ਮੈਂ ਖੜ ਕੇ ਕੰਮ ਕਰਦੇ ਆ, ਘਰੇ ਵੀ ਇੱਥੇ ਵੀ ਕੰਮ ਕਰ ਰਹੇ ਆ ਜੀ, ਸ਼ਰਮ ਕਾਹਦੀ ਹੈ?
ਹੂੰ ਨਹੀਂ ਤੇ ਰਿਸ਼ਤੇਦਾਰ ਨਹੀਂ ਕਹਿੰਦੇ ਵੀ ਅਹ ਵੀ ਕਿਉਂ ਲਾ ਲਿਆ ਕਿਹੜਾ ਹੈ?
ਰਿਸ਼ਤੇਦਾਰਾਂ ਬਾਰੇ ਸੋਚਣ ਲੱਗ ਗਏ ਫਿਰ ਥੋੜਾ ਖਾਧੀ ਜਾਊਗੀ ਜੀ, ਫਿਰ ਕਿਉਂ ਗੁਜ਼ਾਰਾ ਚੱਲੂ?
ਹੂੰ
ਸਾਢੇ ਪੰਜ ਹਜ਼ਾਰ ਰੁਪਏ ਫਲੈਟ ਦਾ ਰੈਂਟ ਦੇਣਾ ਮੈਂ ਇੱਥੇ, ਰਿਸ਼ਤੇਦਾਰ ਥੋੜਾ ਦੇ ਕੇ ਜਾਣਗੇ, ਉਹਦਾ ਆਪ ਹੀ ਕੱਢਣਾ ਨਾ।
ਹੂੰ ਹੂੰ ਇਹ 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 ਬਾਈ ਦਾ ਜਵਾਬ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਲੋਕ ਇਹ ਕਹਿੰਦੇ ਰਹਿੰਦੇ ਆ ਵੀ ਮੈਨੂੰ ਉਹ ਕੀ ਕਹੂਗਾ ਤੇ ਉਹ ਕੀ ਕਹੂਗਾ ਤੇ ਉਹ ਕੀ ਕਹੂਗਾ। ਇਹ ਇਹ ਵੀ ਦੱਸੋ ਬਈ ਵੀ ਜਿਹੜੇ ਲੋਕ ਇਸ ਚੀਜ਼ 'ਚ ਡਰ ਜਾਂਦੇ ਵੀ ਯਾਰ ਲੋਕ ਕੀ ਕਹਿਣਗੇ।
ਭਾਜੀ ਇਹ ਚੀਜ਼ਾਂ ਤਾਂ ਮੈਂ ਕਹਿੰਦਾ ਇਹ ਇਹ ਇਸ ਚੀਜ਼ ਨੂੰ ਪ੍ਰੈਕਟੀਕਲੀ ਅਗਰ ਆਪਾਂ ਸੋਚਾਂਗੇ ਨਾ, ਤਾਂ ਅਗਰ ਪ੍ਰੈਕਟੀਕਲੀ ਇਹ ਚੀਜ਼ ਨੂੰ ਸੋਚਾਂਗੇ ਤਾਂ ਦੁਨੀਆ ਭਰ ਤੋਂ ਸੋਚਣਾ ਹੀ ਛੱਡ ਦਿਓ ਕੋਈ ਆਪਣੇ ਬਾਰੇ ਕੀ ਸੋਚਦਾ, ਕਿਉਂਕਿ ਆਪਣੀ ਲਾਈਫ ਹੈ, ਆਪਾਂ ਕਮਾ ਕੇ ਖਾਣਾ, ਆਪਣੀ ਫੈਮਿਲੀ ਨਾਲ ਆਪਾਂ ਚੱਲਣਾ ਹੈਗਾ, ਠੀਕ ਹੈ।
ਹੂੰ ਹੂੰ ਹੂੰ
ਮੇਰਾ ਗੁਆਂਢੀ ਕਹੀ ਜਾਂਦਾ ਕਿ ਸੜਕ ਤੇ ਜਾਂਦਾ ਬੰਦਾ ਕੀ ਕਹੀ ਜਾਂਦਾ, ਮੈਂ ਮੈਂ ਲੈਣਾ ਕੀ ਹੈ ਯਾਰ, ਉਹ ਥੋੜਾ ਮੈਨੂੰ ਦੇ ਕੇ ਜਾਊਗਾ ਜਾਂ ਮੈਨੂੰ ਜਾਣਦਾ ਹੀ ਵੀ ਨਹੀਂ ਜਾਣਦਾ।
ਹੂੰ ਹੂੰ
ਜੇ ਨਹੀਂ ਪਸੰਦ, ਪਹਿਲੀ ਜੇ ਨਹੀਂ ਪਸੰਦ ਯਾਰ ਆਪਦਾ ਸਾਈਡ ਤੇ ਹੋਵੇ, ਮੈਂ ਮੈਨੂੰ ਮਤਲਬ ਹੀ ਨਹੀਂ ਇਹੋ ਜਿਹੇ ਬੰਦੇ ਨਾਲ, ਸਮਝੇ ਗੱਲ।
ਹੂੰ ਬਿਲਕੁਲ।
ਮੈਂ ਬਾਕੀ ਕੰਮ ਬਹੁਤ ਵਧੀਆ ਕੰਮ ਹੈ, ਮੈਂ ਤਾਂ ਛੋਟਾ ਕੰਮ ਕੰਮ ਛੋਟਾ ਵੱਡਾ ਮੈਂ ਕਿਹਾ ਬਹੁਤ ਵਧੀਆ।
ਕੰਮ ਕੰਮ ਹਰ ਇੱਕ ਮਾਣ ਵਾਲੀ ਗੱਲ ਹੁੰਦੀ ਹੈ, ਬੰਦਾ ਮੰਗ ਕੇ ਨਹੀਂ ਖਾਂਦਾ, ਰੋ ਆਪਣੇ ਦਸਾਂ ਨੌਹਾਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ।
ਬਿਲਕੁਲ ਜੀ।
ਇਹ ਇਹ ਬਹੁਤ ਚੰਗੀ ਗੱਲ ਹੈ। ਜਿਹੜਾ ਕੋਈ ਇਹਨੂੰ ਛੋਟਾ ਕੰਮ ਨੂੰ ਛੋਟਾ ਵੱਡਾ ਸਮਝਦਾ, ਉਹ ਬੰਦੇ ਦੀ ਸੋਚ ਹੀ ਛੋਟੀ ਵੱਡੀ ਹੈ। ਤੇ ਇਹ ਬਈ ਜੀ, ਇੱਕ ਜਿਵੇਂ ਤੁਸੀਂ ਇੱਕ ਨਾ ਗੱਲ ਕੀਤੀ ਸੀ ਵੀ ਕਿ ਤੁਹਾਡੇ ਤੋਂ ਕੁਝ ਗਲਤੀਆਂ ਹੋ ਗਈਆਂ ਸੀਗੀਆਂ, ਦਰਸ਼ਕਾਂ ਨੂੰ ਦੱਸੋ ਵੀ ਕਿਹੜੀਆਂ ਗਲਤੀਆਂ ਹੋਈਆਂ ਤੇ ਉਹ ਵੀ ਇਸ ਚੀਜ਼ ਤੋਂ ਬਚੇ ਰਹਿਣ।
ਹਾਂਜੀ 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 ਭਾਜੀ, ਇੱਕ ਹੁੰਦਾ ਨਾ ਮਤਲਬ ਛੋਟੀ ਏਜ ਦੇ ਵਿੱਚ, ਜਵਾਨੀ ਦੇ ਵਿੱਚ ਆਪਾਂ ਆਪਣੇ ਯਾਰ ਦੋਸਤ ਕੰਪਨੀ ਇਹੋ ਜਿਹੀ ਹੋ ਜਾਂਦੀ ਹੈ ਹਨਾ,
ਹੂੰ
ਲੜਾਈ ਝਗੜੇ ਕਰਨੇ, ਡਰੱਗਸ ਲੈਣੀਆਂ, ਠੀਕ ਹੈ, ਇਸ ਤਰ੍ਹਾਂ ਦੀਆਂ ਨੌਜਵਾਨ ਸਮਝਦੇ ਆ ਸਾਰੇ, ਠੀਕ ਹੈ, ਇਹਨਾਂ ਚੀਜ਼ਾਂ ਤੋਂ ਬਚੋ।
ਹੂੰ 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 ਹੂੰ
ਇਹ ਕਿਉਂਕਿ ਇਹ ਇਹ ਲੜਾਈ ਝਗੜੇ ਦਾ ਬੇਸਿਕਲੀ ਲੜਾਈ ਝਗੜਿਆਂ ਦਾ ਐਂਡ ਹੈ ਹੀ ਨਹੀਂ ਕਿਤੇ, ਐਂਡ ਤੁਹਾਡਾ ਬਰਬਾਦੀ ਤੇ ਹੈਗਾ, ਠੀਕ ਹੈ।
ਹੂੰ
ਜੇ ਕਿਤੇ ਉਹ ਚੀਜ਼ਾਂ ਨਾ ਹੁੰਦੀਆਂ ਤਾਂ ਸ਼ਾਇਦ ਮੈਂ ਅੱਜ ਇੱਥੇ ਨਹੀਂ ਮਿਲਣਾ ਸੀ ਤੁਹਾਨੂੰ, ਮੈਂ ਕਿਤੇ ਬੈਂਗਲੌਰ, ਮੁੰਬਈ ਜਾਂ ਦਿੱਲੀ ਕਿਸੇ ਸੋਫਟਵੇਅਰ ਕੰਪਨੀ ਵਿੱਚ ਮਿਲਦਾ ਤੁਹਾਨੂੰ, ਢਾਈ ਤਿੰਨ ਲੱਖ ਦਾ ਸੈਲਰੀ ਲੈ ਰਿਹਾ ਹੁੰਦਾ ਜੀ, ਮੈਨੂੰ ਪਤਾ।
ਹੂੰ ਤੇ ਤੁਸੀਂ ਟੈਟ ਵੀ ਕਲੀਅਰ ਹੋ?
ਟੈਟ ਮੇਰਾ ਕਲੀਅਰ ਹੈ ਭਾਜੀ, ਹੁਣ ਮੈਂ ਪੀ ਟ੍ਰਿਪਲ ਐਸ ਵੀ ਦੀ ਤਿਆਰੀ ਕਰ ਰਿਹਾ ਹੈਗਾ, ਪੰਜਾਬ ਗੌਰਮੈਂਟ ਦੀਆਂ ਜਿਹੜੀਆਂ ਵੈਕੈਂਸੀਜ਼ ਆਉਂਦੀਆਂ ਨੇ ਉਹਨਾਂ ਦੀ ਵੀ ਤਿਆਰੀ ਕਰ ਰਿਹਾ ਮੈਂ, ਔਰ ਹੋਪਫੁਲੀ ਕਰੈਕ ਕਰ ਲਾਂਗੇ ਜੀ ਆਪਾਂ ਇੱਕ ਅੱਧਾ ਟੈਸਟ, ਇੰਨਾ ਕੁ ਹੁਣ ਮਤਲਬ ਹੈ ਕੌਨਫੀਡੈਂਸ ਵੀ ਹਾਂ, ਵਿਦਇਨ ਵਨ ਈਅਰ ਆਪਾਂ ਗੌਰਮੈਂਟ ਜੋਬ ਵੀ ਲੈ ਲਾਂਗੇ, ਪਰ ਇਹ ਕੰਮ ਨਹੀਂ ਆਪਾਂ ਛੱਡਦੇ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ, ਕੰਮ ਕੋਈ ਵੀ ਮਾੜਾ ਚੰਗਾ ਨਹੀਂ, ਕੰਮ ਸਾਰਾ ਸਾਰੇ ਵਧੀਆ ਹੁੰਦੇ ਆ।
ਹਾਂਜੀ
ਤੇ ਬਈ ਜਿਹੜੇ ਆਪਣੇ ਜਾਂਦੇ ਜਾਂਦੇ ਇੱਕ ਦਰਸ਼ਕਾਂ ਨੂੰ ਜ਼ਰੂਰ ਮੈਸੇਜ ਦਿਓ, ਜਿਹੜੇ ਕੰਮ ਕਰਨ ਤੋਂ ਸੰਗਦੇ ਆ, ਕੰਮ ਦੀ ਸੰਗ ਹੋਣੀ ਚਾਹੀਦੀ ਹੈ ਕਿ ਨਹੀਂ? ਕਿਸੇ ਦੀ ਵੀ, ਛੋਟਾ ਵੱਡਾ ਕੰਮ ਹੁੰਦਾ ਕਿ ਨਹੀਂ?
ਬਿਲਕੁਲ, ਕੰਮ ਦੀ ਕੰਮ ਦੀ ਕਾਹਦੀ ਸੰਗ ਹੈ ਭਾਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਠੀਕ ਹੈ।
ਹੂੰ
ਕੰਮ ਕੰਮ ਹੁੰਦਾ। ਦੁਕਾਨ ਤੇ ਬਹਿ, ਚਾਹੇ ਰੇਹੜੀ ਤੇ ਖੜ ਜਾਓ, ਕਾਰਟ ਤੇ ਖੜ ਜਾਓ ਤੁਸੀਂ ਯਾਰ, ਠੀਕ ਬਿਜ਼ਨਸ ਮਾਡਲ ਹੈ ਆਪਣਾ ਯਾਰ, ਤੁਸੀਂ ਉਹ ਸਮਝੋ ਨਾ ਉਸ ਨੂੰ।
ਹੂੰ ਹੂੰ ਹੂੰ
ਅਗਰ ਆਪਾਂ ਖੁਦ ਹੀ ਛੋਟਾ ਸਮਝੀ ਜਾਵਾਂਗੇ ਲੋਕ ਤਾਂ, ਮੈਂ ਕਹਿੰਦਾ ਲੋਕਾਂ ਨੂੰ ਫਰਕ ਪੈਂਦਾ ਹੀ ਨਹੀਂ ਜੀ।
ਹੂੰ
ਮੈਂ ਕਹਿੰਦਾ ਲੋਕਾਂ ਨੂੰ, ਜਿੰਨੇ ਸਾਡੇ ਕੋਲ ਕਸਟਮਰ ਆਉਂਦੇ ਨੇ, ਠੀਕ ਹੈ, ਸਾਨੂੰ ਤਾਂ ਕਦੇ ਕਿਸੇ ਨੇ ਫੀਲ ਨਹੀਂ ਕਰਾਇਆ ਵੀ ਹਾਂ ਤੁਸੀਂ ਰੇਹੜੀ ਤੇ ਖੜੇ ਹੋ ਯਾਰ।
ਹੂੰ ਹੂੰ
ਇੱਜ਼ਤ ਨਾਲ ਗੱਲ ਕਰਦੇ ਆ, ਵਧੀਆ ਪਿਆਰ ਨਾਲ ਗੱਲ ਕਰਦੇ ਆ, ਬੁਲਾ ਕੇ ਗੱਲ ਜਿੱਥੇ ਵੀ। ਅੱਛਾ, ਇੱਕ ਹੋਰ ਚੀਜ਼ ਹੈ, ਸਾਡਾ ਰੈਸਟੋਰੈਂਟ ਸੀ, ਸਾਨੂੰ ਬੰਦੇ ਨਹੀਂ ਜਾਣਦੇ ਸੀ ਇੰਨੇ।
ਹੂੰ
ਹੁਣ ਅਸੀਂ ਕਾਰਟ ਤੇ ਆ ਗਏ ਨਾ, ਕੋਈ ਜਾਂਦਾ ਬੰਦਾ ਟੱਪ ਕੇ, ਹੋਰ ਬਾਈ ਕੀ ਹਾਲ ਹੈ, ਠੀਕ ਹੈ।
ਹੂੰ ਹੂੰ ਹੂੰ
ਛੋਟੇ ਬੱਚੇ ਦਾ ਸਤਿ ਸ੍ਰੀ ਅਕਾਲ ਬੁਲਾ ਕੇ ਟੱਪਦੇ ਨੇ, ਮਤਲਬ ਮਾਣ ਇੱਜ਼ਤ ਮਿਲਿਆ ਸਾਨੂੰ ਇਸ ਕੰਮ ਤੋਂ, ਮਾਣ ਇੱਜ਼ਤ ਮਿਲਿਆ, ਇਹ ਨਹੀਂ ਕਿ ਕੰਮ ਛੋਟਾ
ਹੂੰ। ਉਹ ਰੈਸਟੋਰੈਂਟ 'ਚ ਤਾਂ ਅੰਦਰ ਵੜ ਕੇ ਬੈਠੇ ਰਹਿੰਦੇ ਹੋਣਗੇ ਨਾ, ਤੇ ਇੱਥੇ ਹਰ ਇੱਕ ਨਾਲ ਪਬਲਿਕ ਡੀਲਿੰਗ ਹੈ, ਲੋਕਾਂ ਨਾਲ ਜਾਣ ਪਛਾਣ, ਮੋਹ ਪਿਆਰ ਬਣਦਾ, ਰਿਸ਼ਤੇ ਬਣ ਰਹੇ ਆ ਨਾ।
ਹਾਂਜੀ ਹਾਂਜੀ ਭਾਈ, ਇੱਥੇ ਡੀਲਿੰਗ ਹੈ, ਬਿਲਕੁਲ ਬਿਲਕੁਲ। ਹਾਂਜੀ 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 ਭਾਈ, ਬਾਕੀ ਆਪਾਂ ਭਾਈ ਹੱਸ ਕੇ ਬੁਲਾਉਂਦੇ ਹਾਂ ਲੋਕਾਂ ਨੂੰ, ਠੀਕ ਹੈ।
ਹੂੰ
ਇਹ ਨਹੀਂ ਕਿ ਆਪਣਾ ਹੈਗਾ ਵੀ ਮਤਲਬ ਨਾਰਮਲੀ ਛੋਟੀ ਐਗਜ਼ਾਮਪਲ ਲਾ ਤੁਹਾਨੂੰ, ਆਲੇ ਨੇ ਪਾਣੀ ਪੀ ਲਿਆ ਸਾਡਾ, ਸਾਡੇ ਅਸੀਂ ਪਾਣੀ ਅਨਲਿਮਟਿਡ ਬਣਾਉਂਦੇ ਹਾਂ।
ਹੂੰ
ਕਿਸੇ ਨੇ ਦਸ ਰੁਪਏ ਦੇ ਗੋਲ ਗੱਪੇ ਵੀ ਖਾਣੇ ਆ ਜਾਂ ਕੇ ਪੰਜ ਕੌਲੀਆਂ ਪਾਣੀ ਦੀਆਂ ਪੀ ਲਓ, ਅਸੀਂ ਜਵਾਬ ਨਹੀਂ ਦਿੰਦੇ ਆਲੇ ਨੂੰ ਵੀ ਕੋਈ ਗੱਲ ਨਹੀਂ, ਪਾਣੀ ਹੈ ਫਿਰ ਕੀ ਹੋ ਗਿਆ, ਠੀਕ ਹੈ।
ਹੂੰ।
ਉਸ ਕਰਕੇ ਸਾਡੇ ਕੋਲ ਲੋਕ ਜੁੜੇ ਹੋਏ ਆ, ਮਤਲਬ ਅਸੀਂ ਥੋੜ੍ਹਾ ਜਿਹਾ ਖੁੱਲ੍ਹੇ ਦਿਲ ਨਾਲ ਚੱਲਦੇ ਹੈਗੇ।
ਨਹੀਂ, ਦਿਲ ਖੁੱਲ੍ਹਾ ਹੀ ਹੋਣਾ ਚਾਹੀਦਾ, ਪਰ ਕਈ ਵਾਰੀ ਤਾਂ ਜ਼ਿਆਦਾ ਹੀ ਹੋ ਜਾਂਦਾ।
<laughs>
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਫੇਰ ਤੋਂ ਤੁਸੀਂ ਜ਼ਰੂਰ ਦੱਸ ਦਿਓ ਐਡਰੈਸ ਆਪਣਾ, ਤੇ ਮੈਂ ਦਰਸ਼ਕਾਂ ਨੂੰ ਜ਼ਰੂਰ ਕਹੂੰਗਾ ਵੀ ਜਿਹੜੇ ਵੀ ਜਿੱਥੋਂ ਵੀ ਤੁਸੀਂ ਵੀਡੀਓ ਦੇਖਦੇ, ਕਦੇ ਬਠਿੰਡੇ ਆਓ ਤਾਂ ਇੱਥੇ ਇਹਨਾਂ ਕੋਲੇ ਫੇਸ ਵਨ ਚ ਆ ਕੇ ਇਹਨਾਂ ਦਾ ਹੌਸਲਾ ਜ਼ਰੂਰ ਵਧਾ ਕੇ ਜਾਓ।
ਹਾਂਜੀ
ਤੇ ਇਹੀ ਆ, ਹੋਰ ਕੀ, ਮਾਨ ਸਤਿਕਾਰ ਹੁੰਦਾ ਬੰਦੇ ਨੂੰ, ਹੌਸਲਾ ਦਿੰਦੇ ਰਹੋ, ਇੱਕ ਦੂਜੇ ਦਾ ਸਾਥ ਨਾਲ ਮੁਸ਼ਕਲ ਜ਼ਿੰਦਗੀ ਦੇ ਜਿਹੜੇ ਹਾਲਾਤ ਹੁੰਦੇ ਉਹ ਨਿਕਲ ਜਾਂਦੇ ਆ।
ਹਾਂਜੀ ਹਾਂਜੀ ਭਾਜੀ,
ਤੇ ਤੁਸੀਂ ਜੇਕਰ ਵੀਡੀਓ ਦੇ ਐਂਡ ਤੱਕ ਆ ਗਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਈ ਜੀ, ਤੁਸੀਂ ਵੀ ਸਬਸਕ੍ਰਾਈਬ ਕਰਨ ਲਈ ਕਹਿ ਦਿਓ ਨਾ।
ਹਾਂਜੀ ਹਾਂਜੀ ਬਿਲਕੁਲ ਭਾਈ, ਸਬਸਕ੍ਰਾਈਬ ਕਰੋ Vocal Jaagmeet।
ਹੂੰ ਹੂੰ ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।